ਭਾਰੀ ਮੀਂਹ ਦੇ ਕਾਰਨ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਮਾਛੀਵਾੜਾ ਨੇੜਲੇ ਪਿੰਡ ਧੁੱਲੇਵਾਲ ਵਿਖੇ ਧੁੱਸੀ ਬੰਨ੍ਹ ਦੀਆਂ ਠੋਕਰਾਂ ਨੂੰ ਖੋਰਾ ਲਗਾਉਣ ਲੱਗਾ ਹੈ। ਦੱਸ ਦਈਏ ਕਿ ਇਸ ਦੇ ਬਚਾਅ ਦੇ ਲਈ ਪੁਲਿਸ ਪ੍ਰਸ਼ਾਸਨ ਤੇ ਸਿੰਚਾਈ ਵਿਭਾਗ ਦੀ ਨਿਗਰਾਨੀ ਦੇ ਵਿੱਚ ਬੋਰੀਆਂ ਤੇ ਪੱਥਰ ਲਗਾ ਕੇ ਮੁਰੰਮਤ ਦਾ ਕੰਮ ਜਾਰੀ ਕੀਤਾ ਗਿਆ। ਸਤਲੁਜ ਦਰਿਆ ਦਾ ਪਿੰਡ ਧੁੱਲੇਵਾਲ ਨੇੜੇ ਧੁੱਸੀ ਬੰਨ੍ਹ ਹਮੇਸ਼ਾ ਨਾਜ਼ੁਕ ਸਥਾਨ ਤੇ ਰਿਹਾ ਹੈ ਤੇ ਜਦੋਂ ਵੀ ਹੜ੍ਹ ਵਾਲੀ ਸਥਿਤੀ ਆਉਂਦੀ ਹੈ ਤਾਂ ਇਸ ਬੰਨ੍ਹ ਨੂੰ ਖਤਰਾ ਬਣਿਆ ਰਹਿੰਦਾ ਹੈ। ਜਦੋਂ ਪ੍ਰਸ਼ਾਸਨ ਨੂੰ ਪਤਾ ਲੱਗਿਆ ਕਿ ਦਰਿਆ ਦਾ ਵੱਧਦਾ ਪਾਣੀ ਦਾ ਪੱਧਰ ਧੁੱਸੀ ਬੰਨ੍ਹ ਦੇ ਬਚਾਅ ਦੇ ਵਿੱਚ, ਇਸੇ ਦਰਮਿਆਨ ਹੀ ਉਹਨਾਂ ਦੇ ਵੱਲੋਂ ਟੀਮਾਂ ਲਾ ਦਿੱਤੀਆਂ ਗਈਆਂ। ਉੱਥੇ ਹੀ ਕਈ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਖੋਰਾ ਲਗਾਇਆ ਜਾ ਰਿਹਾ ਹੈ। ਦੱਸ ਦਈਏ ਕਿ ਪੁਲਿਸ ਜ਼ਿਲ੍ਹਾ ਖੰਨਾ ਦੇ ਐਸਐਸਪੀ ਜੋਤੀ ਯਾਦਵ, ਹਲਕਾ ਸਮਰਾਲਾ ਦੇ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ, ਐਸਪੀਡੀ ਪਵਨਜੀਤ ਤੇ ਐਸਡੀਐਮ ਰਜਨੀਸ਼ ਅਰੋੜਾ ਵੀ ਮੌਕੇ ਤੇ ਪਹੁੰਚੇ ਨੇ। ਦਰਅਸਲ ਉਹਨਾਂ ਦਾ ਕਹਿਣਾ ਹੈ ਕਿ ਸਿੰਚਾਈ ਵਿਭਾਗ ਦੇ ਵੱਲੋਂ ਠੋਕਰਾਂ ਦੇ ਬਚਾਅ ਦੇ ਲਈ ਲੱਗ ਰਹੀ ਢਾਹ ਨੂੰ ਰੋਕਣ ਦੇ ਲਈ ਪੱਥਰ ਤੇ ਮਿੱਟੀ ਦੀਆਂ ਬੋਰੀਆਂ ਭਰ ਕੇ ਲਾਈਆਂ ਜਾ ਰਹੀਆਂ ਨੇ। ਐਸਡੀਐਮ ਰਜਨੀਸ਼ ਅਰੋੜਾ ਨੇ ਦੱਸਿਆ ਕਿ ਇਸ ਸਮੇਂ ਸਤਲੁਜ ਦਰਿਆ ਦੇ ਵਿੱਚ 50,000 ਕਿਊਸਿਕ ਪਾਣੀ ਚੱਲ ਰਿਹਾ ਤੇ 2019 ਦੇ ਵਿੱਚ ਹੜ੍ਹ ਆਏ ਸਨ ਤਾਂ ਦਰਿਆ ਦੇ ਵਿੱਚ 1.5 ਲੱਖ ਕਿਊਸਿਕ ਤੋਂ ਉੱਪਰ ਪਾਣੀ ਚੱਲ ਰਿਹਾ ਸੀ, ਪਰ ਉਸ ਵੇਲੇ ਕੋਈ ਖਤਰੇ ਵਾਲੀ ਗੱਲ ਨਹੀਂ ਸੀ। ਫਿਲਹਾਲ ਪਾਣੀ ਖਤਰੇ ਦੇ ਨਿਸ਼ਾਨ ਤੋਂ ਤਾਂ ਕਾਫੀ ਹੇਠ ਹੈ, ਪਰ ਫਿਰ ਵੀ ਪਾਣੀ ਧੁੱਸੀ ਬੰਨ੍ਹ ਦੇ ਨੇੜੇ ਢਾਹ ਲਗਾ ਰਿਹਾ ਹੈ। ਉੱਥੇ ਸਿੰਚਾਈ ਵਿਭਾਗ ਦੇ ਵੱਲੋਂ ਮੁਰੰਮਤ ਦੇ ਕਾਰਜ ਜਾਰੀ ਨੇ। ਇਸ ਮੌਕੇ ਐਸਐਸਪੀ ਡਾਕਟਰ ਜੋਤੀ ਯਾਦਵ ਦਾ ਇਹ ਕਹਿਣਾ ਹੈ ਕਿ ਪੁਲਿਸ ਵਿਭਾਗ ਤੇ ਸਿੰਚਾਈ ਵਿਭਾਗ ਦੀ ਸਹਾਇਤਾ ਦੇ ਨਾਲ ਲੋਕਾਂ ਦੀ ਰੱਖਿਆ ਦੇ ਲਈ ਉਹ ਪੂਰੇ ਤਰੀਕੇ ਦੇ ਨਾਲ ਤਤਪਰ ਨੇ। ਧੁੱਸੀ ਬੰਨ੍ਹ ਦੇ ਨਾਜ਼ੁਕ ਸਥਾਨਾਂ ਤੇ ਪੁਲਿਸ ਕਰਮਚਾਰੀ ਤਾਇਨਾਤ ਕਰ ਦਿੱਤੇ ਗਏ ਨੇ। 24 ਘੰਟੇ ਗਸ਼ਤ ਦੇ ਰਾਹੀਂ ਨਿਗਰਾਨੀ ਕੀਤੀ ਜਾ ਰਹੀ ਹੈ। ਦੂਜੇ ਪਾਸੇ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਹੜ੍ਹ ਦੀ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਤਿਆਰ ਹੈ। ਉਹਨਾਂ ਕਿਹਾ ਕਿ ਲੋਕਾਂ ਦੇ ਜਾਨ ਮਾਲ ਦੀ ਰਾਖੀ ਕਰਨਾ ਸਾਡਾ ਫਰਜ਼ ਹੈ। ਵਿਧਾਇਕ ਦਿਆਲਪੁਰਾ ਨੇ ਕਿਹਾ ਕਿ ਫਿਲਹਾਲ ਸਤਲੁਜ ਦੇ ਵਿੱਚ ਪਾਣੀ ਖਤਰੇ ਦੇ ਨਿਸ਼ਾਨ ਤੋਂ ਤਾਂ ਕਾਫੀ ਨੀਚੇ ਹੈ। ਕੁਝ ਲੋਕ ਅਫਵਾਹਾਂ ਫੈਲਾ ਰਹੇ ਨੇ, ਫੋਕੀ ਸਿਆਸੀ ਸ਼ੋਹਰਤ ਦੇ ਲਈ ਕੂੜ ਪ੍ਰਚਾਰ ਵੀ ਕੀਤਾ ਜਾ ਰਿਹਾ ਹੈ। ਇਸ ਮੌਕੇ ਥਾਣਾ ਮੁਖੀ ਇੰਸਪੈਕਟਰ ਹਰਵਿੰਦਰ ਸਿੰਘ ਤੇ ਹੋਰ ਵੀ ਮੌਜੂਦ ਸਨ।
ਐਮਐਲਏ ਸਾਹਿਬ, ਅੱਜ ਤੁਸੀਂ ਬੰਨ੍ਹ ਦਾ ਤੁਸੀਂ ਦੌਰਾ ਕਰਨ ਆਏ ਹੋ, ਕੀ ਹਾਲਾਤ ਲੱਗੇ ਤੁਹਾਨੂੰ?
ਦੇਖੋ, ਸਾਰਾ ਕੁਝ ਸਹੀ ਚੱਲ ਰਿਹਾ। ਅਸਲ ਦੇ ਵਿੱਚ ਸਾਨੂੰ ਇਹ ਆ ਵੀ ਕੋਈ ਇਹੋ ਜਿਹੀ ਸਥਿਤੀ ਨਾ ਬਣੇ ਵੀ ਕੱਲ੍ਹ ਨੂੰ ਕਿਸੇ ਤਰ੍ਹਾਂ ਦਾ ਪਛਤਾਉਣਾ ਪਵੇ, ਕਹਿਣ ਦਾ ਮਤਲਬ। ਪਰ ਇਸ ਹਿਸਾਬ ਨਾਲ ਸਾਰਾ ਸਹੀ ਚੱਲਦਾ। ਇਸ ਮੌਕੇ 'ਤੇ ਸਾਡੇ ਐਸਡੀਐਮ ਸਾਹਿਬ ਵੀ ਸਮਰਾਲਾ ਵੀ ਉਰੇ ਆਏ ਹੋਏ ਨੇ, ਐਸਐਸਪੀ ਮੈਡਮ ਵੀ ਤੇ ਬਾਕੀ ਵੀ ਸਾਰੇ ਜਿਵੇਂ ਪੰਚਾਇਤ ਨੇ, ਸਾਰੇ ਅਸੀਂ ਉਰੇ ਖੜੇ ਆ। ਪਰ ਮੇਨ ਮਨ 'ਚ ਇਹੀ ਰੱਖਿਆ ਵੀ ਕੋਈ ਜਿਵੇਂ ਆਪਾਂ ਦੇਖਿਆ ਨਾ ਕਈ ਜਗ੍ਹਾ ਤੇ ਬੜਾ ਹਾਲਾਤ ਖਰਾਬ ਨੇ ਪੰਜਾਬ ਦੇ ਵਿੱਚ, ਹੈ ਨਾ। ਤੇ ਆਪਾਂ ਨੂੰ ਇਹ ਆ ਵੀ ਇੱਥੇ ਬੰਨ੍ਹ ਦੇ ਵਿੱਚ ਥੋੜੀ ਖਾਰ ਪੈਣੀ ਸ਼ੁਰੂ ਹੋਈ ਸੀ ਵੀ ਇਹਨੂੰ ਨਾਲ ਦੀ ਨਾਲ ਰੋਕਿਆ ਜਾਵੇ ਤੇ ਤਾਂ ਜੋ ਇਹ ਆ ਵੀ ਜਿੰਨੇ ਵੀ ਮਹਿਕਮੇ ਨੇ ਸਾਰੇ ਮੌਕੇ ਤੇ ਹਾਜ਼ਰ ਨੇ ਤੇ ਮੰਨ ਲਓ ਇਸ ਟਾਈਮ ਜਿਹੜੇ ਹਾਲਾਤ ਨੇ ਬਿਲਕੁਲ ਸਹੀ ਚੱਲ ਰਹੇ।
ਕਿੰਨੇ ਕੁ ਹਜ਼ਾਰ ਕਿਊਸਕ ਪਾਣੀ ਚੱਲਦਾ ਕੋਈ ਇਸ ਟਾਈਮ? ਪ੍ਰਸ਼ਾਸਨ ਵੱਲੋਂ ਕੀ ਕੀ ਬੋਰੀਆਂ ਵਗੈਰਾ ਸਾਰੇ ਕਿਸ ਤਰ੍ਹਾਂ?
54,000 ਕਿਊਸਕ ਪਾਣੀ ਇਸ ਟਾਈਮ ਚੱਲ ਰਿਹਾ ਜੋ ਦੱਸਣ ਦੇ ਮੁਤਾਬਕ। ਜਦ ਕਿ 2000 ਜੇ ਆਪਾਂ 23 ਦੀ ਗੱਲ ਕਰੀਏ, ਉਸ ਟਾਈਮ 2 ਲੱਖ ਕਿਊਸਕ ਆਪਣਾ ਪਾਣੀ ਵੀ ਇੱਥੇ ਚੱਲਦਾ ਰਿਹਾ ਤੇ ਬਾਕੀ ਸਭ ਕੁਝ ਸਹੀ ਹੈ।
ਪ੍ਰਸ਼ਾਸਨ ਨੂੰ ਕੀ ਹਦਾਇਤਾਂ ਕੀਤੀਆਂ ਗਈਆਂ ਤੁਹਾਡੇ ਵੱਲੋਂ?
ਪ੍ਰਸ਼ਾਸਨ ਹਾਜ਼ਰ ਹੈ ਜੀ, ਹਰ ਟਾਈਮ ਇੱਥੇ ਖੜੇ ਨੇ ਤੇ ਨਾਲ ਦੀ ਨਾਲ ਇਹ ਆ ਵੀ ਜੋ ਕੁਝ ਵੀ ਲੋਕਾਂ ਨੂੰ ਜਾਂ ਕਿਸੇ ਨੂੰ ਸਹੂਲਤ, ਹਰ ਟਾਈਮ ਅਸੀਂ ਨਾਲ ਖੜੇ ਆ ਤੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਬਿਲਕੁਲ ਸਹੀ ਚੱਲ ਰਿਹਾ।
ਸਰ, ਸਤਲੁਜ ਦਰਿਆ ਤੇ ਆਏ ਹੋ ਤੁਸੀਂ, ਕੀ ਪੋਜੀਸ਼ਨ ਇਸ ਟਾਈਮ ਸਤਲੁਜ ਬੰਨ੍ਹ ਦੀ, ਧੁੱਸੀ ਬੰਨ੍ਹ ਦੀ?
ਦੇਖੋ, ਅਸੀਂ ਅੱਜ ਧੁੱਲੇਵਾਲ ਪਿੰਡ ਦੇ ਵਿੱਚ ਆਏ ਹਾਂ, ਮਾਛੀਵਾੜਾ ਸਬ ਤਹਿਸੀਲ ਦੇ ਵਿੱਚ। ਜਿਹੜਾ ਪਿੱਛੋਂ ਪਾਣੀ ਛੱਡਿਆ ਵੇ ਸਤਲੁਜ ਤੋਂ, 49,000 ਕਿਊਸਿਕ ਚੱਲ ਰਿਹਾ ਤੇ ਸਭ ਕੁਝ ਅੰਡਰ ਕੰਟਰੋਲ ਹੈ। ਇਹ ਏਰੀਆ ਵੈਸੇ ਵੀ ਪਿੱਛੇ 2019 ਦੀ ਗੱਲ ਕਰੀਏ, 2023 ਦੀ ਗੱਲ ਕਰੀਏ ਤੇ ਲਗਭਗ ਇੱਕ ਵਾਰੀ 3 ਲੱਖ ਕਿਊਸਿਕ ਤੇ ਇੱਕ ਵਾਰੀ 2 ਲੱਖ ਕਿਊਸਿਕ ਪਾਣੀ ਚੱਲ ਚੁੱਕਾ ਵੇ। ਸੋ 49,000 ਕੋਈ ਡੇਂਜਰ ਵਾਲਾ ਮਾਰਕ ਨਹੀਂ ਹੈਗਾ। ਹਾਂ, ਮਿੱਟੀ ਥੋੜੀ ਸਾਡੀ ਇੱਥੇ ਖੁਰੀ ਹੈ, ਉਹ ਅਸੀਂ ਮਿੱਟੀ ਪਾ ਰਹੇ ਹਾਂ ਔਰ ਰਿਪੇਅਰ ਕਰ ਰਹੇ ਹਾਂ।
ਜਿੱਦਾਂ ਆ ਰਿਹਾ ਸੀ ਵੀ ਇੱਥੇ ਖੋਰਾ ਲੱਗ ਰਿਹਾ ਵਾ, ਢਾਹ ਲੱਗ ਰਹੀ ਖੇਤਾਂ ਨੂੰ, ਜ਼ਮੀਨ ਨੂੰ ਮਿੱਟੀ ਲੱਗ ਰਹੀ ਉਸ ਵੱਲੋਂ ਸਿੰਚਾਈ ਵਿਭਾਗ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕੀ ਪ੍ਰਬੰਧ ਕੀਤੇ ਜਾ ਰਹੇ ਨੇ?
ਨਹੀਂ, ਨਹੀਂ, ਖੇਤਾਂ ਤੁਸੀਂ ਇਹ ਦੇਖ ਸਕਦੇ ਹੋ, ਕਿਸੇ ਵੀ ਸਿੰਚਾਈ ਖੇਤੀ ਵਾਲੀ ਜ਼ਮੀਨ ਨੂੰ ਢਾਹ ਨਹੀਂ ਲੱਗ ਰਹੀ ਹੈਗੀ। ਐਕਚੁਅਲੀ ਜਿੱਥੇ ਥੱਲੇ ਸਟੱਡ ਲਾਏ ਸੀ ਨਾ, ਸਟੱਡ ਦਾ ਲੈਵਲ ਰਹਿ ਗਿਆ ਨੀਵਾਂ, ਪਾਣੀ ਹੈਗਾ ਉੱਪਰ। ਜਦੋਂ ਪਾਣੀ ਘੁੰਮਣਾ, ਸਟੱਡ ਦੇ ਉੱਪਰਲੀ ਮਿੱਟੀ ਖੋਰ ਰਿਹਾ ਵੇ, ਉਹ ਅਸੀਂ ਮਿੱਟੀ ਰਿਪੇਅਰ ਕਰ ਰਹੇ ਹਾਂ। ਸਟੱਡ ਥੱਲੇ ਗਏ ਨੇ, ਬੈਂਕ ਸਾਡੇ ਸੇਫ ਹੈਗੇ ਨੇ, ਕੋਈ ਐਸੀ ਗੱਲ ਨਹੀਂ।
ਤੇ ਉਸ ਲਈ ਮਿੱਟੀ ਦੇ ਬੋਰੇ ਵਗੈਰਾ, ਕਿਸ਼ਤੀਆਂ ਵਗੈਰਾ, ਕੀ ਪ੍ਰਬੰਧ ਨੇ ਪ੍ਰਸ਼ਾਸਨ ਵੱਲੋਂ ਜੀ?
ਵੇਖੋ, ਸਾਡੇ ਕੋਲ ਕਿਸ਼ਤੀਆਂ ਵੀ ਹੈਗੀਆਂ ਵੇ, ਲਾਈਫ ਜੈਕਟਸ ਵੀ ਹੈਗੀਆਂ, ਸਰਚ ਲਾਈਟਸ ਵੀ ਹੈਗੀਆਂ ਵੇ। ਸਾਡੀ ਮਨਰੇਗਾ ਦੀ ਲੇਬਰ ਵੀ ਕਰ ਰਹੀ ਹੈ, ਠੇਕੇਦਾਰ ਲੇਬਰ 50 ਬੰਦੇ ਕੰਮ ਕਰ ਰਹੇ ਨੇ, ਲਗਭਗ 50 ਦੇ ਕਰੀਬ। ਮਨਰੇਗਾ ਦੇ ਬੰਦੇ 100 ਮੈਂ ਹੋਰ ਬੁਲਾਣੇ ਜਿਹੜੇ ਬੋਰੇ ਭਰਨ ਵਾਸਤੇ ਹੈਗੇ ਨੇ, ਤੇ ਸੁਫੀਸ਼ੀਐਂਟ ਅਰੇਂਜਮੈਂਟ 15,000 ਬੈਗ ਸਾਡੇ ਕੋਲ ਸਪੇਅਰ ਪਿਆ ਹੋਇਆ।
ਇਹ ਕਿਊਸਕ ਕਿੰਨੇ ਕੁ ਪਾਣੀ ਜਿਹੜਾ ਸਤਲੁਜ ਦਰਿਆ ਵਾ, ਕਿੰਨੇ ਹਜ਼ਾਰ ਕਿਊਸਕ, ਕਈ ਥਾਵਾਂ ਤੋਂ ਖਬਰਾਂ ਆ ਰਹੀਆਂ ਟੁੱਟ ਰਿਹਾ, ਆਪਣੇ ਤਾਂ ਫਿਲਹਾਲ ਚੌੜਾਈ ਇੱਥੇ ਕਾਫੀ ਆ, ਕਿੰਨਾ ਕੁ ਕਿਊਸਕ ਪਾਣੀ ਦੀ ਸਮਰੱਥਾ ਝੱਲਣ ਦੇ ਹੈਗਾ ਜੀ?
ਮੈਂ ਦੱਸਿਆ ਨਾ ਤੁਹਾਨੂੰ, 2019 ਦੇ ਵਿੱਚ ਇੱਥੇ 3 ਲੱਖ ਕਿਊਸਿਕ ਪਾਣੀ ਇਸ ਦਰਿਆ ਨੇ ਝੱਲਿਆ ਵੇ ਤੇ 2023 ਦੇ ਵਿੱਚ ਲਗਭਗ 1.75 ਤੋਂ 2 ਲੱਖ ਕਿਊਸਿਕ ਪਾਣੀ ਜਿਹੜਾ ਇਸ ਦਰਿਆ ਨੇ ਝੱਲਿਆ ਵੇ। ਹੁਣ ਤੇ ਪਾਣੀ ਸਿਰਫ 49,000 ਕਿਊਸਿਕ ਹੈ। ਸੋ ਕੋਈ ਵੀ ਡਰਨ ਦੀ ਲੋੜ ਨਹੀਂ, ਨਥਿੰਗ ਟੂ ਵਰੀ। ਪਿੰਡ ਦੇ ਇੱਥੇ ਸਰਪੰਚ ਸਾਹਿਬ ਖੜੇ ਹੋਣਗੇ। ਇਹ ਲੋਕਲ ਜਿਹੜੇ ਵਸਨੀਕ ਹੁੰਦੇ ਨਾ, ਇਹਨਾਂ ਨੂੰ ਸਾਡੇ ਕੰਪੈਰੀਟਿਵਲੀ ਜ਼ਿਆਦਾ ਪਤਾ ਵੇ। ਮੈਂ ਇੱਥੇ ਆਇਆ ਵਾਂ, ਸਾਲ 2 ਸਾਲ ਨੂੰ ਮੇਰੀ ਬਦਲੀ ਹੋ ਜਾਣੀ ਹੈ। ਅਲਟੀਮੇਟਲੀ ਜਿਹੜੀ ਮੇਰੀ ਇਨਪੁਟ ਹੈ, ਇਹਨਾਂ ਲੋਕਾਂ ਕੋਲ ਹੀ ਆਣੀ ਹੈ। ਸੋ ਇਹ ਸਰਪੰਚ ਸਾਹਿਬ ਆ ਗਏ ਨੇ, ਇਹਨਾਂ ਦੇ ਦੱਸਣ ਅਨੁਸਾਰ ਜਿੰਨਾ ਕੁ ਪਾਣੀ ਹੁਣ ਚੱਲ ਰਿਹਾ, ਇਹ 'ਚ 1% ਵੀ ਖਤਰੇ ਵਾਲੀ ਕੋਈ ਗੱਲ ਨਹੀਂ। ਹਾਂਜੀ ਸਰਪੰਚ ਸਾਹਿਬ।
ਨਹੀਂ, ਨੋ ਪ੍ਰੋਬਲਮ ਸਰ, ਕੋਈ ਖਤਰਾ ਨਹੀਂ।
ਸੋ ਪਾਣੀ ਸਾਹਿਬ, ਕਿੱਦਾਂ ਲੱਗੇ ਹੋਏ ਲੇਬਰ ਇੱਥੇ ਵਗੈਰਾ, ਕੀ ਲੱਗ ਰਿਹਾ ਜੀ ਇੱਥੇ?
ਜੀ, ਦੇਖੋ, ਸਥਿਤੀ ਜਿਹੜੀ ਹੈ ਜੀ ਕੰਟਰੋਲ 'ਚ ਹੈ। ਜੀ। ਤੇ ਪਾਣੀ ਪਹਿਲਾਂ ਜ਼ਿਆਦਾ ਸੀਗਾ, ਹੁਣ ਤਾਂ ਵੈਸੇ ਪਾਣੀ ਵੀ ਘਟ ਗਿਆ ਜੀ।
ਜੀ ਜੀ।
ਹਾਂਜੀ ਹਾਂਜੀ, ਖੋਰਾ ਕੋਈ ਖਤਰੇ ਵਾਲੀ ਗੱਲ ਨਹੀਂ ਜੀ, ਥੋੜਾ ਖੋਰਾ ਕਰਿਆ, ਉਹ ਮਤਲਬ ਬੈਗ ਬੂਗ ਲਾ ਰਹੇ ਆ, ਲੇਬਰ।
ਕੋਈ ਖਤਰੇ ਵਾਲੀ ਗੱਲ ਤਾਂ ਨਹੀਂ? ਕਿਤੋਂ ਹੋਰ ਵੀ ਢਾਹ ਹੈਗੀ ਧੁੱਲੇਵਾਲ ਤੋਂ ਇਲਾਵਾ, ਕਿਤੇ ਹੋਰ ਵੀ ਢਾਹ ਲੱਗੀ ਜੀ?
ਨਹੀਂ ਨਹੀਂ, ਹੋਰ ਕਿਤੇ ਧੁੱਲੇ ਵਾਲੀ ਆ, ਇਹੀ ਬਸ ਖੋਰਾ ਕਰਦਾ ਥੋੜਾ ਜਿਹਾ ਥੱਲੇ ਨੂੰ ਜਾ ਕੇ, ਥੱਲੇ ਵਾਲੀ ਸਾਈਡ ਨੂੰ। ਇੱਥੋਂ ਹੈਗਾ 5 ਕਿੱਲਿਆਂ ਦੇ ਵਿੱਚ ਏਰੀਏ 'ਚ ਕਰਦਾ ਢਾਹ ਇਹ।
ਮਾਛੀਵਾੜੇ ਦੀ ਗੱਲ ਕਰੀਏ, ਸਿਰਫ ਧੁੱਲੇਵਾਲ ਪਿੰਡ ਹੈ, ਹੋਰ ਕਿਤੇ ਵੀ ਨਹੀਂ ਹੈਗਾ। ਮੈਂ ਸਾਰੇ ਵਿਜ਼ਿਟ ਪਿੰਡਾਂ
ਇਹ ਮਾਛੀਵਾੜਾ ਜਿਹੜਾ ਸਤਲੁਜ ਦਰਿਆ ਦੀ ਹੱਦ ਆ, ਇਹ ਕਿੱਥੋਂ ਲੈ ਕੇ ਕਿੱਥੇ ਤੱਕ ਪੈਂਦੀ ਹੈ ਜੀ ਆਪਣੀ ਇਹ?
ਇਹ ਮੈਂ ਤੁਹਾਨੂੰ ਚੈੱਕ
ਸ਼ੇਰਗੜ੍ਹ ਤੋਂ ਲੈ ਕੇ
ਸ਼ੇਰਗੜ੍ਹ, ਸ਼ੇਰਗੜ੍ਹ।
ਹਾਂ।
ਇੱਥੋਂ ਸਾਰੇ ਧੁੱਲੇਵਾਲ ਇੱਕ ਨਾਜ਼ੁਕ ਪੁਆਇੰਟ ਦੱਸਿਆ ਰਿਹਾ ਵਾ।
ਹਾਂ, ਬਸ ਇਹੋ ਹੀ ਇੱਕ, ਇਸੇ ਕਰਕੇ ਅਸੀਂ ਇੱਥੇ ਖੜੇ ਹਾਂ, ਸਾਰਾ ਪ੍ਰਸ਼ਾਸਨ ਇੱਥੇ ਹੈ, ਕਾਨੂੰਗੋ ਹੈਗੇ ਨੇ ਇੱਥੇ, ਮੇਰੇ ਨਾਇਬ ਤਹਿਸੀਲਦਾਰ ਨੇ, ਡਰੇਨੇਜ ਡਿਪਾਰਟਮੈਂਟ ਦੇ ਐਸਡੀਓ ਵੀ ਇੱਥੇ ਨੇ, ਜੇਈ ਵੀ ਇੱਥੇ ਨੇ, ਸਾਰਾ ਸਟਾਫ ਇੱਥੇ ਹੈਗਾ। ਔਰ ਡੈਫੀਨੇਟਲੀ ਜਿਹੜਾ ਇਹ ਮਾੜਾ ਮੋਟਾ ਰਹਿ ਗਿਆ ਰਿਪੇਅਰ ਕਰਨ ਵਾਲਾ, ਉਹ ਵੀ 2-3 ਘੰਟੇ ਤੱਕ ਰਿਪੇਅਰ ਕਰ ਲਵਾਂਗੇ, ਕੋਈ ਖਤਰੇ ਵਾਲੀ ਗੱਲ ਨਹੀਂ ਹੈ।
ਠੀਕ।
ਇੱਥੇ ਐਮਐਲਏ ਸਾਹਿਬ ਵੀ ਇੱਥੇ ਆਏ ਹੋਏ ਨੇ, ਐਮਐਲਏ ਦਿਆਲਪੁਰਾ ਜੀ ਤੇ ਐਸਡੀਐਮ ਸਾਹਿਬ ਵੀ ਮੌਕੇ ਤੇ ਪਹੁੰਚੇ ਹੋਏ ਤੇ ਪੂਰਾ ਪ੍ਰਸ਼ਾਸਨ ਇੱਥੇ ਤੁਸੀਂ ਸਾਰੇ ਜਾਣਦੇ ਹੋ ਹੜ੍ਹਾਂ ਦੀ ਜਿਵੇਂ ਸਿਚੁਏਸ਼ਨ ਪੰਜਾਬ 'ਚ ਬਣੀ ਹੋਈ ਹੈ ਤੇ ਦਰਿਆ ਦੇ ਪਾਣੀ ਦਾ ਫਲੋ ਵੀ ਜ਼ਿਆਦਾ ਹੈ ਤੇ ਇੱਥੇ ਬੰਦ ਥੋੜਾ ਜਿਹਾ ਕਮਜ਼ੋਰ ਇੱਥੇ ਕੁਝ ਪਾਰਟ ਆਫ ਦਰਿਆ ਦਾ ਹੋ ਗਿਆ ਸੀਗਾ ਤੇ ਉਹਦੀ ਮੁਰੰਮਤ ਦਾ ਕੰਮ ਵੀ ਚੱਲ ਰਿਹਾ ਤੇ ਉੱਥੇ ਰੋਕ ਪਾਉਣ ਦੇ ਲਈ ਜੋ ਮਿੱਟੀ ਦੇ ਕੱਟੇ ਵਗੈਰਾ ਪ੍ਰਸ਼ਾਸਨ ਵੱਲੋਂ ਲਾਏ ਜਾ ਰਹੇ ਨੇ ਤੇ ਐਮਐਲਏ ਸਾਹਿਬ ਆਪ ਹੀ ਜਦੋਂ ਮੈਂ ਤਾਂ ਐਮਐਲਏ ਸਾਹਿਬ ਦੇ ਬਾਅਦ ਹੀ ਆਈ ਸੀਗੀ ਤੇ ਆਪ ਖੜ ਕੇ ਉਹ ਸਾਰਾ ਦੇਖ ਰਹੇ ਸੀਗੇ ਤੇ ਜੋ ਵੀ ਸਟਾਪਸ ਵਗੈਰਾ ਲਾਏ ਜਾ ਰਹੇ ਨੇ, ਪੱਥਰ ਹੋ ਗਿਆ, ਉਹ ਜਾਲ ਦੇ ਵਿੱਚ ਪਾ ਕੇ ਤੇ ਉਹ ਸਾਰਾ ਕੁਝ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਹੈਗਾ ਤਾਂ ਕਿ ਏਰੀਆ ਦੇ ਔਰ ਕਟਾਵ ਨਾ ਹੋਏ, ਇਰੋਜ਼ਨ ਨੂੰ ਬਚਾਇਆ ਜਾ ਸਕੇ ਤਾਂ ਕਿ ਲੋਕਾਂ ਦਾ ਨੁਕਸਾਨ ਨਾ ਹੋਵੇ।
ਇੱਥੇ ਪੁਲਿਸ ਵੱਲੋਂ ਚੈੱਕ ਪੋਸਟ ਵੀ ਬਣਾਉਂਦੀ, ਪਹਿਲਾਂ ਹਰ ਇੱਕ ਵਾਰ ਚੈੱਕ ਪੋਸਟ ਬਣਦੀ ਹਰ ਸਥਿਤੀ ਦੇ ਵਿੱਚ, ਇੱਥੇ ਪੁਲਿਸ ਵੱਲੋਂ ਕੋਈ ਚੈੱਕ ਪੋਸਟ ਜਾਂ ਕੋਈ ਗਸ਼ਤ ਵਗੈਰਾ ਜੀ?
ਉਹੀ ਦੇਖਣ ਦੇ ਲਈ, ਕਿਉਂਕਿ ਦੇਖੀਏ ਹਜੇ ਤੱਕ ਸਾਰਾ ਕੁਝ ਠੀਕ ਹੈ, ਕੋਈ ਨੁਕਸਾਨ ਨਹੀਂ ਹੋਇਆ, ਉਹੀ ਦੇਖਣ ਦੇ ਲਈ ਮੈਂ ਆਈ ਸੀਗੀ। ਜੋ ਪੁਲਿਸ ਵੱਲੋਂ ਇੱਥੇ ਲੋੜ ਹੈਗੀ ਉਸ ਚੀਜ਼ ਨੂੰ ਕੀਤਾ ਜਾਏਗਾ ਤੇ ਐਸਐਚਓ ਨੂੰ ਵੀ ਡਾਇਰੈਕਸ਼ਨ ਦਿੱਤੀ ਗਈਆਂ ਨੇ ਇਮੀਡੀਏਟਲੀ ਸਾਡੇ ਧਿਆਨ 'ਚ ਲੈ ਕੇ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਇੱਥੇ ਪ੍ਰੈਜ਼ੈਂਸ 24 ਘੰਟੇ ਜਦੋਂ ਤੱਕ ਇਹ ਸਥਿਤੀ ਪੂਰੀ ਨਾਰਮਲ ਨਹੀਂ ਹੁੰਦੀ ਉਸ ਟਾਈਮ ਤੱਕ ਪ੍ਰੈਜ਼ੈਂਟ ਰਹੇਗੀ ਪੁਲਿਸ।
Thank you.